विकेटों के बीचों बीच ये गेंद थी, जिसके कारण वो लेंथ में कच्चा खा गए बल्लेबाज, लेंथ को जांच नहीं पाए।
ਹੁਣ ਲੋੜ ਜੀ ਹੋ ਗਈ।
जो बॉल आगे खेलना चाहिए था उसको पीछे खेलने के प्रयास में विकेट गवा बैठे और
ਜਿੰਨੀਆਂ ਦੁਆਵਾਂ ਓਨੇ ਹੀ ਵਿਕਟਾਂ ਗਏ ਕੁੱਲ ਮਿਲਾ ਕੇ।
बॉल घूमेगी। ये देखिए, अगला बॉल था, पीछे खेल बैठे, जिसके कारण पूरी तरह गच्चा खा गए। बहुत बढ़िया गेंद, पहली गेंद पे विकेट मिल।
ਤਾੜੀ ਮਾਰ ਦਿਓ ਪਲੀਜ਼।
ਅੱਜ ਗੋਨਿਆਣਾ ਮੰਡੀ ਦਾਣਾ ਮੰਡੀ 'ਚ ਪ੍ਰਿੰਸ ਸਿੰਗਲਾ ਜੀ ਵੱਲੋਂ ਬਹੁਤ ਵਧੀਆ ਇੱਕ ਉਦਮ ਕੀਤਾ ਗਿਆ ਮੰਡੀ ਦੇ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਤੇ ਲਾਈਵ ਇੰਡੀਆ ਨਿਊਜ਼ੀਲੈਂਡ ਦਾ ਜਿਹੜਾ ਮੈਚ ਚੱਲ ਰਿਹਾ, ਉਹ ਦਿਖਾਉਣ ਦਾ ਬਹੁਤ ਵਧੀਆ ਉਪਰਾਲਾ ਗਾ। ਜੇਕਰ ਇਹੋ ਜਿਹੇ ਉਪਰਾਲੇ ਸਮਾਜ ਦੇ ਸਮਾਜ ਸੇਵੀ ਲੋਕ ਸਾਰੇ ਕਰਨ ਤੇ ਲੋਕ ਆ ਜਿਹੜੇ ਉਹ ਨਸ਼ਿਆਂ ਤੋਂ ਦੂਰ ਹੋ ਸਕਦੇ ਆ। ਪ੍ਰਿੰਸ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ। ਮੰਡੀ ਦੇ ਸਾਰੇ ਲੋਕਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ ਗਾ ਤੇ ਬਹੁਤ ਸਾਰਾ ਇਕੱਠ ਉੱਥੇ ਕ੍ਰਿਕਟ ਪ੍ਰੇਮੀਆਂ ਦਾ, ਜਿਹੜੇ ਕ੍ਰਿਕਟ ਵੇਖ ਰਹੇ ਆ, ਸਾਰੇ ਮੰਡੀ ਦੇ ਲੋਕਾਂ ਨੇ ਤੇ ਇੱਥੋਂ ਦੇ ਜਿਹੜੇ ਸੂਝਵਾਨ ਆਗੂ ਹੈਗੇ ਆ, ਉਹਨਾਂ ਨੇ ਇਹਨੂੰ ਸਲਾਹਿਆ ਗਾ ਤੇ ਸਾਰਿਆਂ ਨੇ ਉਹਦਾ ਸਹਿਯੋਗ ਵੀ ਕੀਤਾ। ਇਹ ਪ੍ਰਿੰਸ ਦਾ ਬਹੁਤ ਵਧੀਆ ਕਦਮ ਆ ਤੇ ਇਸ ਤਰ੍ਹਾਂ ਦੇ ਕਦਮ ਆ ਜਿਹੜੇ ਉਹ ਮੰਡੀ ਦੇ ਨੌਜਵਾਨ ਜਿਹੜੇ ਮੁੰਡੇ ਹੈਗੇ, ਆਗੂ ਹੈਗੇ, ਅੱਗੇ ਲੱਗ ਕੇ ਕਰਨ ਤਾਂ ਪੰਜਾਬ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ। ਜਿਹੜੀ ਪੰਜਾਬ ਦੀ ਜਵਾਨੀ ਨਸ਼ਿਆਂ 'ਚ ਦਲਦਲ ਦੇ ਵਿੱਚ ਫਸਦੀ ਜਾ ਰਹੀ ਆ, ਉਹਨਾਂ ਦਾ ਰੁਝਾਨ ਆ ਜਿਹੜੇ ਇੱਧਰ ਖੇਡਾਂ ਵੱਲ ਕਰਕੇ ਤੇ ਉਹਨਾਂ ਨੂੰ ਬਚਾਇਆ ਜਾ ਸਕਦਾ ਹੈ। ਬਹੁਤ ਵਧੀਆ। ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਪੰਜਾਬ ਦੀ ਮਾਨ ਸਰਕਾਰ ਨੇ ਜਿਹੜੇ ਖਿਡਾਰੀ ਨੈਸ਼ਨਲ ਪੱਧਰ ਤੇ ਖੇਡਦੇ ਸੀਗੇ, ਪਹਿਲਾਂ ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਵਿਜੇਤਾ ਗ੍ਰਾਂਟਾਂ ਸੀਗੀਆਂ, ਉਹ ਬਾਅਦ 'ਚ ਮਿਲਦੀਆਂ ਸੀਗੀਆਂ। ਪਰ ਪੰਜਾਬ ਸਰਕਾਰ ਨੇ ਖੇਲੋ ਪੰਜਾਬ ਦੀ ਜਿਹੜੀ ਗੇਮ ਚਲਾਈ ਪੂਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਔਰ ਜਿਹੜੇ ਖਿਡਾਰੀ ਪੰਜਾਬ ਪੱਧਰ ਤੇ ਜਾਂ ਨੈਸ਼ਨਲ ਪੱਧਰ ਤੱਕ ਖੇਡਣ ਜਾਂਦੇ ਸੀ, ਉਹਨਾਂ ਵਾਸਤੇ ਉਹਨਾਂ ਨੂੰ ਮਤਲਬ ਉਹਨਾਂ ਦੀ ਤਿਆਰੀ ਵਾਸਤੇ, ਉਹਨਾਂ ਦੇ ਸ਼ੂ ਵਾਸਤੇ ਜਾਂ ਉਹਨਾਂ ਦੀਆਂ ਕਿੱਟਾਂ ਵਾਸਤੇ ਤੇ ਉਹਨਾਂ ਦੀ ਖੁਰਾਕ ਵਾਸਤੇ ਜਿਹੜੇ ਪਹਿਲਾਂ ਪੈਸੇ ਖਿਡਾਰੀਆਂ ਨੂੰ ਦਿੱਤੇ ਵੀ ਉਹ ਜਿਹੜੇ ਖਿਡਾਰੀ ਗਰੀਬ ਘਰਾਂ ਦੇ ਵਿੱਚੋਂ ਆ, ਚੰਗਾ ਖੇਡਾਂ ਦਾ ਪ੍ਰਦਰਸ਼ਨ ਕਰਦੇ ਆ, ਉਹਨਾਂ ਨੂੰ ਤਿਆਰ ਕਰਕੇ ਤੇ ਉਹਨਾਂ ਨੂੰ ਵੀ ਉੱਪਰ ਜਾਣ ਦਾ ਮੌਕਾ ਦਿੱਤਾ ਜਾਵੇ ਤੇ ਉਹ ਆਪਦੀ ਤਿਆਰੀ ਜਿਹੜੀ ਉਹ ਕਰ ਸਕਣ। ਪੰਜਾਬ ਸਰਕਾਰ ਇਸ ਤਰ੍ਹਾਂ ਦੇ ਬਹੁਤ ਉਪਰਾਲੇ ਕਰ ਰਹੀ ਹੈ।
ਜਿਹੜਾ ਅੱਜ ਇਹ ਪ੍ਰਿੰਸ ਸਿੰਗਲਾ ਜੀ ਵੱਲੋਂ ਲਾਈਵ ਸਕਰੀਨਿੰਗ ਦਾ ਜਿਹੜਾ ਪ੍ਰੋਗਰਾਮ ਕ੍ਰਿਕਟ ਮੈਚ ਦਾ ਰੱਖਿਆ ਗਿਆ, ਇਹ ਬਹੁਤ ਵਧੀਆ ਉਪਰਾਲਾ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਵੀ ਜਿਹੜੇ ਮਤਲਬ ਕਿ ਵੀ ਪ੍ਰੋਗਰਾਮ ਕਰਵਾਏ ਜਾਣ, ਤਾਂ ਜੋ ਨੌਜਵਾਨ ਹੈ ਜਿਹੜਾ ਉਹ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲ ਕੇ ਖੇਡਾਂ ਵੱਲ ਆ ਸਕੇ।
ਤੇ ਹੋਰ ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਉਹ ਪੰਜਾਬ ਦੀ ਜਿਹੜੀ ਜਵਾਨੀ ਹੈ ਉਸ ਨੂੰ ਨਸ਼ਿਆਂ ਦੇ ਵਿੱਚ ਗਲਤਾਨ ਕਰਨ ਦੇ ਨਾਲੋਂ ਖੇਡਾਂ ਦੇ ਵਿੱਚ ਲਾਵੇ, ਪੜ੍ਹਾਈ ਦੇ ਵਿੱਚ ਲਾਵੇ। ਜਿਵੇਂ ਕਿ ਹੁਣ ਅਗਲੇ ਸਾਲ ਹੈ ਜਿਹੜਾ ਪੰਜਾਬ ਦੇ ਵਿੱਚ DSP ਔਰ ਆਪਣਾ ਤਹਿਸੀਲਦਾਰਾਂ ਦੀਆਂ ਭਰਤੀਆਂ ਸ਼ੁਰੂ ਹੋ ਰਹੀਆਂ ਹੈਗੀਆਂ, ਉਹ ਅੱਜ ਕੱਲ੍ਹ ਹੁਣ ਉਹਨਾਂ ਦੀਆਂ ਕੋਚਿੰਗਾਂ ਸਟਾਰਟ ਹੈਗੀਆਂ ਔਰ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੇ ਰਸਤੇ 'ਤੇ ਪੈਣ ਤਾਂ ਕਿ ਪੰਜਾਬ ਦੀ ਤਰੱਕੀ ਹੋ ਸਕੇ, ਪੰਜਾਬ ਖੁਸ਼ਹਾਲ ਹੋ ਸਕੇ।
ਬੜਾ ਜਸ਼ਨ ਦਾ ਮਾਹੌਲ ਹੈ। ਪ੍ਰਿੰਸ ਸਿੰਗਲਾ ਵੱਲੋਂ ਜਿਹੜਾ ਉਪਰਾਲਾ ਕੀਤਾ ਹੋਇਆ, ਲੋਕ ਬੜੇ ਖੁਸ਼ ਹੈ। ਤਾੜੀਆਂ, ਤਿੰਨ ਵਿਕਟਾਂ ਡਿੱਗੀਆਂ, ਲੋਕ ਤਾੜੀਆਂ ਮਾਰ ਰਹੇ ਹੈ ਤੇ ਉਮੀਦ ਹੈ ਸ਼ਾਮ ਨੂੰ ਪਟਾਕਿਆਂ ਨਾਲ ਜਿੱਤ ਨੂੰ ਸੈਲੀਬ੍ਰੇਸ਼ਨ ਕਰਾਂਗੇ, ਲੋਕ ਬਹੁਤ ਇੰਜੋਏ ਕਰਨਗੇ।
ਅੱਛਾ ਜੀ। ਇਹ ਚੈਂਪੀਅਨਸ਼ਿਪ ਟਰੋਫੀ ਜਿਹੜੀ ਮਤਲਬ ਕਿ ਇੰਡੀਆ ਦੇ ਨਾਮ ਚੱਲਦੀ ਹੈ ਤਾਂ?
ਇਹ ਤਾਂ ਤਿਆਰੀ ਹੈ ਜੀ, ਇਹ ਤਾਂ ਬਸ ਵੇਟ ਕਰੋ, ਇਹ ਤਾਂ 10 ਵਜੇ ਨੂੰ ਮਿਲ ਜਾਣੀ ਹੈ।
ਅੱਛਾ ਜੀ।
ਹਾਂਜੀ ਹਾਂਜੀ, ਪੂਰਾ ਜਸ਼ਨ ਰਹੇਗਾ ਜੀ।
ਜਸ਼ਨ ਪੂਰਾ ਰਹੇਗਾ? ਠੀਕ। ਪਟਾਕੇ ਵੀ ਚੱਲਣਗੇ?
ਲੋਕ ਪਟਾਕੇ ਵੀ ਚੱਲਣਗੇ, ਤਾੜੀਆਂ ਵੀ ਵੱਜਣਗੀਆਂ, ਸਭ ਕੁਝ ਹੋਏਗਾ, ਜਸ਼ਨ ਬਣੇਗਾ ਪੂਰੀ।
ਲੱਡੂ ਵੀ ਵੰਡਣਗੇ? ਠੀਕ।
ਗਾਣੇ ਵੀ ਲੱਗਣਗੇ, ਸਟੀਰੀਓ ਵੀ ਚੱਲਣਗੇ।
ਅੱਛਾ ਜੀ।
ਅਕੈਡਮੀ ਦੀ ਗੱਲ ਇਹ ਹੈ ਵੀ ਅਕੈਡਮੀ ਮੈਚ ਤਾਂ ਆਪਣੀ ਮੰਡੀ ਦੇ ਵਿੱਚ ਜਿਹੜੇ ਨੌਜਵਾਨ ਹੈ ਉਪਰਾਲਾ ਕਰਦੇ ਰਹਿੰਦੇ ਹੈ।
ਹਾਂਜੀ, ਪਰ ਅਕੈਡਮੀ ਦੀ ਘਾਟ ਹੈ ਜੀ
ਅਕੈਡਮੀ ਦੀ ਘਾਟ ਹੈ ਤੇ ਸਰਕਾਰ ਨੂੰ ਕਿ ਚੇਅਰਮੈਨ ਸਾਹਿਬ ਨਾਲ ਹੀ ਬੈਠੇ, ਇਹਨਾਂ ਨੂੰ ਬੇਨਤੀ ਕਰਦਾ, ਸਰਕਾਰ ਨੂੰ ਕਹਿਣਗੇ ਵੀ ਇੱਥੇ ਅਕੈਡਮੀ ਇੱਕ ਇਸ ਸਿਸਟਮ ਸ਼ੁਰੂ ਕੀਤਾ ਜਾਵੇ। ਹਾਲਾਂਕਿ ਹਾਕੀ ਗਰਾਊਂਡ ਚੱਲ ਰਿਹਾ, ਸਰਜੀਤ ਸਿੰਘ ਡੀਪੀ ਹਾਕੀ ਗਰਾਊਂਡ ਆਪਣੀ ਮੁੰਡਿਆਂ ਵਾਲੇ ਸਕੂਲ ਦੇ ਵਿੱਚ ਚੱਲ ਰਿਹਾ, ਬੱਚਿਆਂ ਨੂੰ ਬੜੀ ਮਿਹਨਤ ਕਰਾਈ ਜਾ ਰਹੀ ਹੈ ਤੇ ਪਰ ਅਸੀਂ ਚਾਹੁੰਦੇ ਹਾਂ ਵੀ ਕ੍ਰਿਕਟ ਗਰਾਊਂਡ ਵੀ ਬਣੇ ਅਤੇ ਬੱਚਿਆਂ ਨੂੰ ਕਿੱਟਾਂ ਮਿਲਣ, ਉਹਨਾਂ ਨੂੰ ਕੋਚ ਵੀ ਮਿਲਣ, ਮੰਡੀ ਦੇ ਵਿੱਚ ਬੱਚੇ ਨਸ਼ਿਆਂ ਤੋਂ ਦੂਰ ਹੋ ਜਾਣ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਖੇਡਾਂ ਪ੍ਰਤੀ ਪਹਿਲਾਂ ਹੀ ਬਹੁਤ ਉਤਸ਼ਾਹਿਤ ਆ ਅਤੇ ਬਹੁਤ ਵੱਡੇ ਉਪਰਾਲੇ ਕਰ ਰਹੇ ਪੰਜਾਬ ਦੇ ਵਿੱਚ ਜਿਹੜੇ ਸਪੋਰਟਸਮੈਨ ਹੈਗੇ ਆ, ਮੁੰਡੇ ਆ ਚਾਹੇ ਕੁੜੀਆਂ, ਉਹਨਾਂ ਨੂੰ ਅੱਗੇ ਲਿਜਾਣ ਵਾਸਤੇ। ਆਪਣੇ ਬਠਿੰਡੇ ਦੇ ਵਿੱਚ ਵੀ ਬਹੁਤ ਵੱਡਾ ਅੰਤਰਰਾਸ਼ਟਰੀ ਖੇਡ ਸਟੇਡੀਅਮ ਬਣਨ ਜਾ ਰਿਹਾ ਹੈਗਾ ਮਹਿਮਾ ਮੁਕਤਸਰ ਰੋਡ 'ਤੇ।
ਠੀਕ।
ਤਾਂ ਉਸ ਤਰ੍ਹਾਂ ਦੇ ਜਿਹੜੇ ਛੋਟੇ ਛੋਟੇ ਖੇਡ ਸਟੇਡੀਅਮ ਆ, ਜਿਸ ਤਰ੍ਹਾਂ ਗੋਨਿਆਣੇ ਮੰਡੀ ਤੁਸੀਂ ਗੱਲ ਕੀਤੀ ਹੈ, ਇੱਥੇ ਹਾਕੀ ਸਟੇਡੀਅਮ ਹੈਗਾ ਅਤੇ ਕ੍ਰਿਕਟ ਸਟੇਡੀਅਮ ਆ ਜਿਹੜਾ, ਉਹ ਵੀ ਬਣਾਉਣ ਦੀ ਅਸੀਂ ਮੰਗ ਕਰਾਂਗੇ ਪੰਜਾਬ ਸਰਕਾਰ ਤੋਂ ਵੀ ਗੋਨਿਆਣੇ ਮੰਡੀ ਦੇ ਵਿੱਚ ਇੱਕ ਕ੍ਰਿਕਟ ਸਟੇਡੀਅਮ ਜਿਹੜਾ ਉਹ ਬਣਾਇਆ ਜਾਵੇ, ਤਾਂ ਜੋ ਜਿਹੜੇ ਨੌਜਵਾਨ ਆ ਉਹ ਕ੍ਰਿਕਟ ਦੀ ਗੇਮ ਵੱਲ ਵੀ ਵੱਧ ਸਕਣ।